ਤੁਸੀਂ ਮੈਂ ਨਾਲ ਤਿੰਨੇ ਜਾਣੇ, ਤਿੰਨੇ ਹੱਥ ਲਾ ਲਓ।
ਲਓ ਜੀ,
ਹੈਪੀ ਬਰਥਡੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਬਸ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਅੱਜ ਨਗਰ ਕੌਂਸਲ ਦੇ ਜਿਹੜੇ ਪਹਿਲੀ ਮੀਟਿੰਗ ਸੀ, ਸਾਡੇ ਸਤਿਕਾਰਯੋਗ ਆਂਟੀ ਬੀਬੀ ਜਿੰਦਰਜੀਤ ਕੌਰ ਜੀ ਦੀ ਅਗਵਾਈ ਤੇ ਮੀਟਿੰਗ ਹੋਈ ਔਰ ਸਾਡੇ ਇਸ ਨਗਰ ਪਾਲਿਕਾ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ, ਵਾਈਸ ਪ੍ਰਧਾਨ ਗੁਰਮੁਖ ਨੌਰਜ ਜੀ, ਸਮੁੱਚੇ ਕੌਂਸਲਰ ਸਾਹਿਬਾਨ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਕੰਮ ਨਵਾਂਸ਼ਹਿਰ ਸ਼ਹਿਰ ਦੇ ਅਟਕੇ ਸੀ, ਇਹਨਾਂ ਨੇ ਪਹਿਲੀ ਮੀਟਿੰਗ ਦੇ ਅੰਦਰ ਚਾਹੇ ਉਹ ਰੇਲਵੇ ਰੋਡ ਦਾ ਮਾਮਲਾ, ਚਾਹੇ ਕਲਾਮ ਰੋਡ, ਚਾਹੇ ਸਲੋ ਰੋਡ, ਚਾਹੇ ਸੀਵਰੇਜ ਦੀ ਪ੍ਰੋਬਲਮ, ਚਾਹੇ ਮੁਲਾਜ਼ਮਾਂ ਨੂੰ ਜਿਹੜੇ ਰੈਗੂਲਰ ਕਰਨ ਦੀ ਸਮੱਸਿਆ ਕਾਫੀ ਸਮੇਂ ਤੋਂ ਚੱਲ ਰਹੀ ਸੀ, ਚਾਹੇ ਸਫਾਈ ਕਰਮਚਾਰੀਆਂ ਦੀਆਂ ਪ੍ਰੋਬਲਮਾਂ, ਉਹਨਾਂ ਨੇ ਪਹਿਲੀ ਮੀਟਿੰਗ ਦੇ ਅੰਦਰ ਪਹਿਲ ਦੇ ਆਧਾਰ 'ਤੇ ਜੋ ਸ਼ਹਿਰ ਵਾਸੀਆਂ ਦੇ ਕੰਮ ਸੀ ਇਹਨਾਂ ਨੂੰ ਪਾਸ ਕੀਤਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਔਰ ਸ਼ਹਿਰ ਵਾਸੀ ਜਿਹੜੇ ਆ ਕਾਫੀ ਲੰਮੇ ਸਮੇਂ ਤੋਂ ਪਰੇਸ਼ਾਨ ਸੀ, ਅੱਜ ਉਹ ਸਕੂਨ ਮਹਿਸੂਸ ਕਰ ਰਹੇ ਕਿ ਜਿਹਨਾਂ ਗੱਲਾਂ ਨੂੰ ਲੈ ਕੇ ਉਹ ਚਿੰਤਤ ਸੀ, ਸਾਡੀ ਇਸ ਕਮੇਟੀ ਨੇ ਪਹਿਲੇ ਆਉਂਦਿਆਂ ਹੀ ਉਹ ਮਤੇ ਪਾਸ ਕੀਤੇ ਔਰ ਜਲਦ ਹੀ ਕੰਮ ਜਿਹੜਾ ਸ਼ਹਿਰ ਦੇ ਅੰਦਰ ਸਾਰੇ ਸ਼ੁਰੂ ਹੋਣਗੇ। ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਕੱਲ੍ਹ ਲੰਘ ਕੇ ਗਿਆ ਔਰ ਨਗਰ ਪਾਲਿਕਾ ਨਵਾਂਸ਼ਹਿਰ ਵੱਲੋਂ ਸਾਰੇ ਜਿਹੜੇ ਸਤਿਕਾਰਯੋਗ ਮੈਂਬਰ ਸਾਹਿਬਾਨ, ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ, ਸੀਨੀਅਰ ਵਾਈਸ ਪ੍ਰਧਾਨ ਜੀ ਔਰ ਸਮੁੱਚੇ ਮੁਲਾਜ਼ਮਾਂ ਵੱਲੋਂ ਉਹਨਾਂ ਦੇ ਜਨਮ ਦਿਨ ਦੇ ਅੰਦਰ ਜਿਹੜਾ ਉਹ ਕੇਕ ਕੱਟ ਕੇ ਮਨਾਇਆ ਗਿਆ, ਉਹਦਾ ਵੀ ਮੈਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਅੱਜ ਦੀ ਮੀਟਿੰਗ ਬਹੁਤ ਹੀ ਸਕਸੈਸਫੁਲ ਹੋਈ ਹੈ, ਵਧੀਆ ਹੋਈ ਹੈ। ਇਸ ਵਿੱਚ ਸ਼ਹਿਰ ਦੇ ਮਤੇ ਰੇਲਵਾ ਰੋਡ, ਸਲੋ ਰੋਡ, ਕਲਾਮ ਰੋਡ ਸਾਰੇ ਪਾਏ ਗਏ ਸੀ, ਜੋ ਸ ਐਨ ਪਹਿਲ ਦੇ ਆਧਾਰ 'ਤੇ ਕੰਮ ਸ਼ੁਰੂ ਹੋਣਗੇ ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਹਾਊਸ ਦਾ ਬਈ ਸਰਬਸੰਮਤੀ ਦੇ ਨਾਲ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਦੇ ਮਤੇ ਪਾਸ ਕੀਤੇ ਗਏ ਆ, ਜਿਹਦੇ ਵਿੱਚ main railway road, slow road, Kalam road, ਵੱਡੀਆਂ ਤਿੰਨ ਸੜਕਾਂ ਜਿਹੜੀਆਂ ਸ਼ਹਿਰ ਦੀਆਂ ਆ, ਸਰਬਸੰਮਤੀ ਦੇ ਨਾਲ ਪਾਸ ਹੋਇਆ। ਮੈਂ ਧੰਨਵਾਦ ਕਰਦਾ ਸਾਰੇ ਹਾਊਸ ਦਾ ਔਰ ਐਮ ਐਲ ਏ ਸਾਹਿਬ ਦਾ ਧੰਨਵਾਦ ਕਰਦਾ। ਔਰ ਅੱਜ ਪਹਿਲੀ ਮੀਟਿੰਗ ਆ ਕਿ ਬੜਾ ਸ਼ਾਂਤਮਈ ਢੰਗ ਦੇ ਨਾਲ ਮੀਟਿੰਗ ਹੋਈ ਆ ਔਰ ਜਿਹੜੇ ਏਜੰਡੇ ਪਿਛਲੇ ਮੀਟਿੰਗਾਂ 'ਚ ਰੁਕੇ ਸੀ, ਉਹ ਸਾਰੇ ਅੱਜ ਪਾਸ ਕਰਕੇ ਦਿੱਤੇ ਗਏ। ਮੈਂ ਅਫਸਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਸਾਰੇ ਐਸਟੀਮੇਟਾਂ ਦੀਆਂ ਕਾਪੀਆਂ ਜਿਹੜੇ ਵੀ ਹਾਊਸ ਦੇ ਮੈਂਬਰ ਮੰਗਦੇ, ਉਹਨਾਂ ਨੂੰ ਪਹੁੰਚਾਈਆਂ ਜਾਣ ਤਾਂ ਕਿ ਪਾਰਸ਼ੈਲਿਟੀ ਹੋਵੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਨਾਂ ਕੋਈ ਖਰਾਬੀ ਹੋਵੇ।
ਪਾਠਕ ਸਾਹਿਬ, ਕੋਈ ਸਫਾਈ ਸੇਵਕਾਂ ਦੇ ਮਸਲੇ ਵੀ ਅੱਜ ਚੱਕੇ ਗਏ ਨੇ, ਰੱਖੇ ਗਏ ਨੇ ਜੀ?
ਨਹੀਂ, ਉਹ ਆਲਰੇਡੀ ਪਹਿਲਾਂ ਹੀ ਆ ਜੀ, ਜਿਹੜੇ ਰੱਖੇ ਆ ਉਹਨਾਂ ਦਾ ਹੀ ਆ ਜੀ।
ਜੀ ਜੀ ਚਲੋ ਬਹੁਤ ਬਹੁਤ ਮੁਬਾਰਕਾਂ ਜੀ, ਪਹਿਲੀ ਵਾਰ ਮੀਟਿੰਗ ਜਿਹੜੀ ਹੈ ਬਿਨਾਂ ਰੌਲੇ ਰੱਪੇ ਤੋਂ।
ਹਾਂਜੀ, ਹਾਂਜੀ। ਤੇ ਇੱਕ ਆਪਾਂ ਅੱਜ ਹਾਊਸ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਕੇਕ ਕੱਟ ਕੇ, ਉਹਨਾਂ ਦੇ ਦੱਸੇ ਮਾਰਗਾਂ 'ਤੇ ਚੱਲਦੇ ਹਾਂ ਔਰ ਇਹੀ ਕਹਿੰਦੇ ਹਾਂ ਕਿ ਜਿਹੜੀ ਉਹਨਾਂ ਦੀ ਸੋਚ ਆ, ਸਾਰਿਆਂ ਦੀ ਸੋਚ ਉਹ ਹੋਵੇ ਤਾਂ ਕਿ ਸਾਡਾ ਪੰਜਾਬ, ਸਾਡਾ ਦੇਸ਼ ਖੁਸ਼ਹਾਲ ਹੋ ਸਕੇ।